ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ Jagbani ਟੀਵੀ ਤੇ ਮੈਂ ਹਾਂ ਬਿੰਦਰਪਾਲ। ਨਜ਼ਰ ਮਾਰਦੇ ਹਾਂ ਪੰਜਾਬ ਦੀਆਂ ਵੱਡੀਆਂ ਖਬਰਾਂ ਤੇ। ਪੰਜਾਬ ਦੀਆਂ ਚਾਰ ਵਿਧਾਨ ਸਭਾ ਦੀਆਂ ਜ਼ਿਮਨੀ ਚੋਣਾਂ ਦੇ ਆਏ ਨਤੀਜੇ। Gidderbaha, Dera Baba Nanak, ਚੱਬੇਵਾਲ ਸਮੇਤ ਆਮ ਆਦਮੀ ਪਾਰਟੀ ਦੇ ਹਿੱਸੇ ਆਈਆਂ ਤਿੰਨ ਸੀਟਾਂ। ਤਿੰਨ ਹਲਕਿਆਂ ਦੇ ਵਿੱਚ ਹੋਈ ਆਮ ਆਦਮੀ ਪਾਰਟੀ ਦੀ ਜਿੱਤ ਤੋਂ ਬਾਅਦ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਨੇ ਸੋਸ਼ਲ ਮੀਡੀਆ ਪੋਸਟ ਰਾਹੀਂ ਦਿੱਤੀ ਪੰਜਾਬ ਦੇ ਵਾਸੀਆਂ ਨੂੰ ਵਧਾਈ। ਕਿਹਾ, ਜ਼ਿਮਨੀ ਚੋਣਾਂ ਦੌਰਾਨ ਕੀਤੇ ਵਾਅਦੇ ਪਹਿਲ ਦੇ ਆਧਾਰ ਤੇ ਕਰਾਂਗੇ ਪੂਰੇ। Gidderbaha ਤੋਂ ਆਪ ਦੇ ਉਮੀਦਵਾਰ ਹਰਦੀਪ ਸਿੰਘ Dimpy Dhillon ਨੇ 71,644 ਵੋਟਾਂ ਹਾਸਲ ਕਰਕੇ ਵੱਡੀ ਲੀਡ ਨਾਲ ਹਾਸਲ ਕੀਤੀ ਜਿੱਤ ਦਰਜ। ਸੰਸਦ ਮੈਂਬਰ ਅਮਰਿੰਦਰ ਸਿੰਘ ਰਾਜਾ ਵੜਿੰਗ ਦੀ ਪਤਨੀ ਤੇ ਕਾਂਗਰਸ ਦੀ ਉਮੀਦਵਾਰ Amrita Warring ਨੂੰ 21,969 ਵੋਟਾਂ ਦੇ ਫਰਕ ਨਾਲ ਹਰਾਇਆ। ਚੱਬੇਵਾਲ ਹਲਕੇ ਤੋਂ ਆਪ ਦੇ ਉਮੀਦਵਾਰ ਡਾਕਟਰ ਇਸ਼ਾਂਕ ਕੁਮਾਰ ਨੇ 51,904 ਵੋਟਾਂ ਹਾਸਲ ਕਰਕੇ ਸੀਟ ਕੀਤੀ ਆਪਣੇ ਨਾਮ। ਕਾਂਗਰਸ ਦੇ ਉਮੀਦਵਾਰ ਰਣਜੀਤ ਕੁਮਾਰ ਨੂੰ 28,690 ਵੋਟਾਂ ਦੇ ਫਰਕ ਨਾਲ ਹਰਾਇਆ। Dera Baba Nanak ਤੋਂ ਆਪ ਦੇ ਉਮੀਦਵਾਰ ਗੁਰਦੀਪ ਸਿੰਘ ਰੰਧਾਵਾ ਨੇ 59,104 ਵੋਟਾਂ ਹਾਸਲ ਕਰਕੇ ਜਿੱਤ ਕੀਤੀ ਦਰਜ। ਸੰਸਦ ਮੈਂਬਰ ਸੁਖਜਿੰਦਰ ਰੰਧਾਵਾ ਦੀ ਪਤਨੀ ਤੇ ਕਾਂਗਰਸ ਦੀ ਉਮੀਦਵਾਰ ਜਤਿੰਦਰ ਕੌਰ ਨੂੰ 5699 ਵੋਟਾਂ ਦੇ ਨਾਲ ਹਰਾਇਆ। Barnala ਤੋਂ ਕਾਂਗਰਸੀ ਉਮੀਦਵਾਰ ਕੁਲਦੀਪ ਸਿੰਘ ਕਾਲਾ ਢਿੱਲੋਂ ਨੇ 28,254 ਵੋਟਾਂ ਹਾਸਲ ਕਰਕੇ ਮਾਰੀ ਬਾਜ਼ੀ। ਆਪ ਉਮੀਦਵਾਰ ਹਰਿੰਦਰ ਸਿੰਘ ਧਾਲੀਵਾਲ ਨੂੰ 2157 ਵੋਟਾਂ ਦੇ ਫਰਕ ਨਾਲ ਹਰਾਇਆ।
ਦੇਖੋ ਜੀ, ਜਿਹੜਾ Barnala ਪਹਿਲਾਂ ਵੀ ਇਹ ਗੱਲ ਕਰਦੇ ਵੀ ਇਹ ਮੁੱਢ ਵੱਜੂਗਾ 2027 ਦਾ, ਪਹਿਲਾਂ ਹੀ ਮੁੱਢ ਤਾਂ ਵੱਜ ਹੀ ਚੁੱਕਿਆ, ਜਿੱਥੋਂ ਅਸੀਂ 7 ਸੀਟਾਂ ਜਿੱਤੀਆਂ, 8ਵੀਂ ਸੀਟ ਅਸੀਂ ਬਹੁਤ ਥੋੜੇ ਮਾਰਜਨ ਤੇ ਹਾਰੇ ਅਨੰਦਪੁਰ ਸਾਹਿਬ ਦੀ, 9ਵੀਂ ਸੀਟ ਅਸੀਂ ਜਿੱਤੀ ਚੰਡੀਗੜ੍ਹ। ਤੇ ਜਿਹੜਾ Barnala ਜਿੱਤਣਾ, ਜਿੱਥੋਂ ਇਹ ਕਹਿੰਦੇ ਸਾਡੀ ਰਾਜਧਾਨੀ ਹੈ, ਸਾਡਾ ਕਿਲ੍ਹਾ ਹੈ, ਉਹ ਜਿੱਤਣਾ ਮਤਲਬ ਜਿਹੜਾ ਕਾਂਗਰਸ ਪਾਰਟੀ ਦਾ ਜਿਹੜਾ 2027 ਦੀ ਜਿਹੜੀ ਸਰਕਾਰ ਬਣਨੀ ਆ, ਉਹਦਾ ਇਹ ਮੁੱਢ ਬਣੂਗਾ। ਦੂਸਰੀ ਗੱਲ, ਜਿਹੜਾ ਰਾਸ਼ਟਰੀ ਤੌਰ ਤੇ ਕਿਸੇ ਦਾ ਕਿਲ੍ਹਾ ਜਾਂ ਕਿਸੇ ਦੀ ਰਾਜਧਾਨੀ ਜਿਹੜੇ ਲੋਕ ਬਣਾਉਂਦੇ ਨੇ, ਜਦੋਂ ਅਸੀਂ ਉਹਨਾਂ ਲੋਕਾਂ ਦੇ ਨਾਲ ਜਿਹੜੀ ਉਹ ਕਮਿਟਮੈਂਟ ਸਾਡੀਆਂ ਫੇਲ ਹੋ ਜਾਣ, ਜਿਹੜੇ ਸਾਡੇ ਜਿਹੜੇ ਉਹ ਕਿਲ੍ਹੇ ਨੂੰ ਉਸਾਰਦੇ ਨੇ, ਜਿਹੜੇ ਉਹ ਰਾਜਧਾਨੀ ਬਣਾਉਂਦੇ ਨੇ, ਤਾਂ ਫਿਰ ਉਹ ਜਿਹੜੇ ਕਿਲ੍ਹੇ ਆ ਉਹ ਰਾਜਸੀ ਲੋਕਾਂ ਦੇ ਬੜਾ ਲੰਮਾ ਅਸਰ ਨਹੀਂ ਰਹਿੰਦੇ।
ਜ਼ਿਮਨੀ ਚੋਣਾਂ ਦੇ ਨਤੀਜਿਆਂ ਦੇ ਵਿੱਚ ਵੀ ਭਾਜਪਾ ਦਾ ਨਹੀਂ ਖੁੱਲਿਆ ਖਾਤਾ। ਕੇਵਲ ਸਿੰਘ ਢਿੱਲੋਂ, ਮਨਪ੍ਰੀਤ ਸਿੰਘ ਬਾਦਲ ਤੇ ਸੋਹਣ ਸਿੰਘ ਠੰਡਲ ਵਰਗੇ ਵੱਡੇ ਚਿਹਰਿਆਂ ਨੂੰ ਹੋਈ ਹਾਰ ਨਸੀਬ। ਜ਼ਿਮਨੀ ਚੋਣਾਂ ਦੇ ਨਤੀਜਿਆਂ ਤੋਂ ਬਾਅਦ ਆਪ ਦੇ ਸੰਸਦ ਮੈਂਬਰ ਰਾਘਵ ਚੱਢਾ ਨੇ ਸੋਸ਼ਲ ਮੀਡੀਆ ਪੋਸਟ ਰਾਹੀਂ ਤਿੰਨ ਸੀਟਾਂ ਜਿੱਤਣ ਦੇ ਲਈ ਵਲੰਟੀਅਰਾਂ ਤੇ ਸਮਰਥਕਾਂ ਨੂੰ ਦਿੱਤੀਆਂ ਵਧਾਈਆਂ। ਕਿਹਾ, ਇਮਾਨਦਾਰ ਰਾਜਨੀਤੀ ਦੇ ਵਿੱਚ ਲੋਕਾਂ ਦਾ ਭਰੋਸਾ ਹੋਰ ਵੀ ਹੋ ਰਿਹਾ ਮਜ਼ਬੂਤ। ਜ਼ਿਮਨੀ ਚੋਣਾਂ ਦੇ ਵਿੱਚ ਤਿੰਨ ਸੀਟਾਂ ਜਿੱਤਣ ਤੋਂ ਬਾਅਦ ਆਪ ਪੰਜਾਬ ਦੇ ਨਵੇਂ ਬਣੇ ਪ੍ਰਧਾਨ ਅਮਨ ਅਰੋੜਾ ਨੇ ਪਾਰਟੀ ਦੇ ਕੌਮੀ ਸੁਪਰੀਮੋ ਅਰਵਿੰਦ ਕੇਜਰੀਵਾਲ ਨੂੰ ਦਿੱਤੀ ਵਧਾਈ। ਪੰਜਾਬ ਦੇ ਸਿੱਖਿਆ ਮੰਤਰੀ ਹਰਜੋਤ ਸਿੰਘ ਬੈਂਸ ਨੇ ਜ਼ਿਮਨੀ ਚੋਣਾਂ ਦੇ ਨਤੀਜਿਆਂ ਤੇ ਜਤਾਈ ਖੁਸ਼ੀ। ਕਿਹਾ, ਲੋਕਾਂ ਨੇ ਸਰਕਾਰ ਦੇ ਕੀਤੇ ਹੋਏ ਕੰਮਾਂ ਦੇ ਹੱਕ ਦੇ ਵਿੱਚ ਦਿੱਤਾ ਫਤਵਾ।
ਅੱਜ ਦੇ ਜਿਹੜੇ ਬਾਈਪੋਲ ਦੇ ਨਤੀਜੇ ਆ ਬੜੇ ਅਹਿਮ ਹੈ, ਕਿਉਂਕਿ 2.5 ਸਾਲ ਦੇ ਬਾਅਦ ਇਹ ਚੋਣ ਹੋ ਰਹੀ ਸੀ, ਤਾਂ 2.5 ਸਾਲ ਦੇ ਜਿਹੜੇ ਸਰਕਾਰ ਦੇ ਕੀਤੇ ਹੋਏ ਕੰਮ ਹੈ, ਸਾਡੇ ਮੁੱਖ ਮੰਤਰੀ ਸਾਹਿਬ ਦੇ ਵੱਲੋਂ ਕੀਤੇ ਹੋਏ ਕੰਮ, ਸਾਡੇ ਵਿਧਾਇਕਾਂ ਵੱਲੋਂ, ਸਾਡੇ ਮੰਤਰੀਆਂ ਵੱਲੋਂ ਤੇ ਖਾਸ ਕਰਕੇ ਸੰਗਠਨ ਦੇ ਸਾਡੇ ਜਿਹੜੇ ਸਾਡੇ ਪਿੰਡਾਂ ਦੇ ਵਰਕਰ ਹੈ, ਉਹਨਾਂ ਦਾ ਜਿਹੜਾ ਕੰਮ ਹੈ ਉਸ ਦੇ ਉੱਤੇ ਲੋਕਾਂ ਨੇ ਜਿਹੜਾ ਹੈ ਉਸ ਦੇ ਹੱਕ 'ਚ ਫਤਵਾ ਦਿੱਤਾ ਤੇ ਬੜੀ ਖੁਸ਼ੀ ਵਾਲੀ ਗੱਲ ਹੈ। ਦੇਖੋ, ਚੱਬੇਵਾਲ ਤੋਂ ਇੱਕ 30 ਸਾਲ ਦਾ ਯੰਗ ਡਾਕਟਰ ਹੁਣ ਪੰਜਾਬ ਦੀ ਵਿਧਾਨ ਸਭਾ ਦਾ ਜਿਹੜਾ ਹੈ ਉਹ ਸਭ ਤੋਂ ਯੰਗੈਸਟ ਮੈਂਬਰ ਹੋਊਗਾ।
ਕੈਬਨਿਟ ਮੰਤਰੀ ਲਾਲਚੰਦ ਕਟਾਰੂਚੱਕ ਨੇ 3 ਸੀਟਾਂ ਜਿੱਤਣ ਦੀ ਖੁਸ਼ੀ ਕੀਤੀ ਸਾਂਝੀ, ਕਿਹਾ ਨੇਕੀ ਤੇ ਨਿਮਰਤਾ ਦੀ ਹੋਈ ਜਿੱਤ, ਵੋਟਰਾਂ ਦਾ ਕੀਤਾ ਸ਼ੁਕਰਾਨਾ ਅਦਾ।
ਬਦਜ਼ੁਬਾਨੀ ਦੀ ਹਾਰ ਹੋਈ ਹੈ, ਨੇਕੀ ਤੇ ਨਿਮਰਤਾ ਦੀ ਜਿੱਤ ਹੋਈ ਹੈ। ਸੋ ਸਮੁੱਚਾ ਡੇਰਾ ਬਾਬਾ ਨਾਨਕ ਦੇ ਉਹਨਾਂ ਸੂਝਵਾਨ ਵੋਟਰਾਂ ਦਾ ਬਹੁਤ ਬਹੁਤ ਧੰਨਵਾਦ, ਸ਼ੁਕਰੀਆ, ਜਿਨ੍ਹਾਂ ਨੇ ਅੱਜ ਆਮ ਆਦਮੀ ਪਾਰਟੀ ਨੂੰ ਬਹੁਤ ਵੱਡਾ ਸਮਰਥਨ ਦੇ ਕੇ ਲਗਭਗ 6000 ਵੋਟ ਦੇ ਕਰੀਬ, 6000 ਵੋਟ ਦੇ ਕਰੀਬ ਜਿਹੜਾ ਆ ਉਹ ਅੰਤਰ ਨਾਲ ਇਹ ਸੀਟ ਗੁਰਦੀਪ ਰੰਧਾਵਾ ਜੀ ਨੇ ਜਿੱਤੀ ਆ। ਤੋਂ ਸਭ ਤੋਂ ਪਹਿਲੋਂ ਗੁਰਦੀਪ ਰੰਧਾਵਾ ਜੀ, ਉਹਨਾਂ ਦੇ ਪਰਿਵਾਰ ਨੂੰ, ਉਹਨਾਂ ਦੇ ਸਮਰਥਕਾਂ ਨੂੰ ਤੇ ਉਹਨਾਂ ਦੇ ਵੋਟਰਾਂ ਨੂੰ ਬਹੁਤ ਬਹੁਤ ਮੁਬਾਰਕਾਂ। ਔਰ ਸ੍ਰੀ ਅਰਵਿੰਦ ਕੇਜਰੀਵਾਲ ਜੀ, ਮਾਨਯੋਗ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ, ਡਾਕਟਰ ਸੰਦੀਪ ਪਾਠਕ ਜੀ ਔਰ ਰਾਘਵ ਚੱਢਾ ਜੀ ਨੂੰ ਬਹੁਤ ਬਹੁਤ ਮੁਬਾਰਕਾਂ।
ਕਾਂਗਰਸੀ ਆਗੂ ਤੇ ਸਾਬਕਾ ਕੈਬਨਿਟ ਮੰਤਰੀ ਵਿਜੇਂਦਰ ਸਿੰਗਲਾ ਨੇ Barnala ਦੇ ਵਿੱਚ ਹੋਈ ਕਾਂਗਰਸ ਦੀ ਜਿੱਤ ਨੂੰ ਦੱਸਿਆ ਕਾਂਗਰਸ ਦੇ ਵਰਕਰਾਂ ਦੀ ਜਿੱਤ, ਪਰਮਾਤਮਾ ਦਾ ਕੀਤਾ ਸ਼ੁਕਰਾਨਾ।
ਮੈਂ ਧੰਨਵਾਦ ਕਰਨਾ ਚਾਹੁੰਦਾ ਗੁਰੂ ਮਹਾਰਾਜ ਦਾ, ਜਿਨ੍ਹਾਂ ਨੇ ਵੱਡੀ ਜਿੱਤ ਕਾਂਗਰਸ ਪਾਰਟੀ ਨੂੰ ਲੋਕਾਂ ਦੇ ਆਸ਼ੀਰਵਾਦ ਦੇ ਨਾਲ ਸਾਨੂੰ ਉਰੇ ਮਿਲੀ ਹੈ। ਇਹ ਕਾਂਗਰਸ ਪਾਰਟੀ ਦੇ ਵਰਕਰਾਂ ਦੀ ਜਿੱਤ ਹੈ। ਦਿਨ ਰਾਤ ਸਾਰੇ ਵਰਕਰਾਂ ਨੇ ਇਸ ਚੋਣ ਨੂੰ ਆਪਣੀ ਚੋਣ ਸਮਝਿਆ, ਆਪਣਾ ਘਰ-ਬਾਰ, ਕਾਰੋਬਾਰ, ਵਪਾਰ, ਪਰਿਵਾਰ ਛੱਡ ਕੇ ਇਸ ਜਿਮਨੀ ਚੋਣ 'ਚ ਮਿਹਨਤ ਕੀਤੀ ਤੇ ਅੱਜ ਇੱਕ ਵਰਕਰ ਦੁਬਾਰਾ ਇਸ ਇਲਾਕੇ ਦਾ ਐਮਐਲਏ ਬਣ ਕੇ ਇਸ ਇਲਾਕੇ ਦੀ ਆਵਾਜ਼ ਨੂੰ ਪੰਜਾਬ ਦੀ ਵਿਧਾਨ ਸਭਾ ਵਿੱਚ ਪਹੁੰਚਣ ਵਾਸਤੇ ਲੋਕਾਂ ਨੇ ਭੇਜਿਆ। ਮੈਂ ਜਿੱਥੇ ਲੋਕਾਂ ਦਾ ਧੰਨਵਾਦ ਕਰਦਾ, ਉੱਥੇ ਵਿਸ਼ਵਾਸ ਦਿਵਾਉਣਾ ਚਾਹੁੰਦਾ ਕਿ ਆਪਣੇ ਇਲਾਕੇ ਦੇ ਮੁੱਦਿਆਂ ਨੂੰ ਚੰਗੇ ਤਰੀਕੇ ਨਾਲ ਕਾਲਾ ਢਿੱਲੋਂ ਜੀ ਪੰਜਾਬ ਦੀ ਵਿਧਾਨ ਸਭਾ ਵਿੱਚ ਚੱਕਣਗੇ ਔਰ ਜਿਹੜੇ ਇਸ ਇਲਾਕੇ 'ਚ ਦੇ ਲੋਕਾਂ ਦੀ ਜ਼ਰੂਰਤ ਹੈ ਉਹਨੂੰ ਪੂਰਾ ਕਰਨ ਵਾਸਤੇ ਕੰਮ ਕਰਨਗੇ।
ਆਮ ਆਦਮੀ ਪਾਰਟੀ ਦੀ ਜਿੱਤ ਤੇ ਸਮਰਾਲਾ ਦੇ ਵਿੱਚ ਮਨਾਏ ਗਏ ਜਸ਼ਨ। ਹਲਕਾ ਵਿਧਾਇਕ ਜਗਤਾਰ ਸਿੰਘ ਦਿਆਲਪੁਰਾ ਨੇ ਕਿਹਾ ਕਿ ਪੰਜਾਬ ਦੇ ਲੋਕਾਂ ਨੇ ਆਮ ਆਦਮੀ ਪਾਰਟੀ ਦੇ ਕੰਮਾਂ ਕਰਕੇ ਪਾਈ ਵੋਟ। ਰਾਧਾ ਸੁਆਮੀ ਸਤਸੰਗ ਡੇਰਾ ਬਿਆਸ ਜਾਣ ਵਾਲੀ ਸੰਗਤ ਲਈ ਆਈ ਰਾਹਤ ਭਰੀ ਖਬਰ, 27 ਨਵੰਬਰ ਨੂੰ ਸ਼ੁਰੂ ਹੋਣਗੀਆਂ 5 ਦਿਨਾਂ ਦੇ ਲਈ ਰੱਦ ਕੀਤੀਆਂ ਟ੍ਰੇਨਾਂ। ਜਲੰਧਰ ਵਿਖੇ ਪੁੱਡਾ ਦੇ ਜੂਨੀਅਰ ਇੰਜੀਨੀਅਰ ਅਤੇ ਪਾਵਰ ਲਿਫਟਰ ਮੋਹਿਤ ਦੁੱਗ ਨੇ ਅਮਰੀਕਾ ਦੇ ਸ਼ਿਕਾਗੋ ਵਿੱਚ ਹੋਈ ਵਰਲਡ ਪਾਵਰ ਲਿਫਟਰ ਚੈਂਪੀਅਨਸ਼ਿਪ ਦੇ ਵਿੱਚ ਸਿਲਵਰ ਮੈਡਲ ਜਿੱਤ ਕੇ ਵਧਾਇਆ ਪੰਜਾਬ ਦਾ ਮਾਣ। ਖਮਾਣੋ ਦੇ ਪਿੰਡ ਮੁਸਤਫਾਬਾਦ ਵਿਖੇ ਵਿਆਹ ਸਮਾਗਮ ਦੌਰਾਨ ਸਿਲੰਡਰ ਨੂੰ ਲੱਗੀ ਅੱਗ, ਖਾਣਾ ਤਿਆਰ ਕਰ ਰਹੀਆਂ ਔਰਤਾਂ ਆਈਆਂ ਅੱਗ ਦੀ ਚਪੇਟ ਵਿੱਚ, ਇੱਕ ਔਰਤ ਦੀ ਹੋਈ ਮੌਤ ਤੇ 6 ਹੋਰ ਹੋਏ ਜ਼ਖਮੀ।
ਬਸ ਇਹ ਉਰੇ ਰੋਟੀ ਬਣਾਉਣ ਲੱਗੀਆਂ ਤੀਗੀਆਂ ਬੀਬੀਆਂ ਹੀ, ਪਤਾ ਨਹੀਂ ਕਿਹੜੇ ਟਾਈਮ ਸਿਲੰਡਰ ਲੀਕ ਹੋਇਆ ਤੇ ਉਹ ਅਚਾਨਕ ਉਹਨਾਂ ਨੂੰ ਵੀ ਨਹੀਂ ਪਤਾ ਲੱਗਿਆ ਜੀ।
ਹਾਂਜੀ ਹਾਂਜੀ। ਅੱਛਾ ਜੀ। ਹਾਂਜੀ।
ਬਸ ਉਹ ਲੀਕ ਹੋਣ ਦੇ ਨਾਲ ਹੀ ਉਹਨਾਂ ਨੂੰ ਇੱਕਦਮ ਅੱਗ ਲੱਗ ਗਈ ਹੈ।
ਅੱਛਾ, ਤੇ ਕੀ ਸੀ ਬੀਬੀ ਦਾ ਨਾਮ ਜਿਹੜੀ ਮ੍ਰਿਤਕ ਬੀਬੀ ਆ?
ਹਾਂਜੀ। ਉਹਦਾ ਨਾਂ ਤਾਂ ਜੀ ਜਗਦੀਸ਼ ਹੈ ਜੀ।
ਜਗਦੀਸ਼ ਆ। ਉਹ ਫਿਰ ਇੱਥੇ ਹੀ ਮੌਤ ਹੋ ਗਈ ਉਹਨਾਂ ਦੀ ਜਾਂ?
ਹਾਂਜੀ। ਨਹੀਂ ਜੀ ਨਹੀਂ, ਉਹਨੂੰ ਲੈ ਕੇ ਗਏ, ਉਹਨੇ ਆ ਕੋਸ਼ਿਸ਼ ਕੀਤੀ ਹੈ ਜੀ, ਇੱਧਰ ਨੂੰ ਕੰਧ ਟੱਪੀ ਹੈ ਜੀ ਆਪ।
ਅੱਛਾ।
ਐਨ ਠੀਕ ਸੀ, ਉਹਨੂੰ ਮਤਲਬ ਸੇਕ ਨਹੀਂ ਸੀ ਪਿਆ ਹੈਗਾ।
ਅੱਛਾ।
ਉਹ ਅਟੈਕ ਦੀ ਸ਼ਿਕਾਇਤ ਆ ਗਈ, ਮਤਲਬ ਕਿ ਉਹ ਟੈਨਸ਼ਨ ਲੈ ਗਈ।
ਟੈਨਸ਼ਨ ਲੈ ਗਈ।
ਹਾਂਜੀ, ਬਸ ਉਹਨੂੰ ਇਹ ਹੋਇਆ, ਉਹ ਇੱਧਰ ਨੂੰ ਗਈ ਹੈ, ਘੁੰਮ ਕੇ ਇੱਧਰ ਚਲੇ ਗਈ।
ਹੋਰ ਕਿੰਨੇ ਨੂੰ ਸੇਕ ਲੱਗ ਗਿਆ?
ਤੇ ਦੋ ਜਾਣੇ ਹੋਰ ਆਏ, ਉਹ ਗਏ, ਇੱਕ ਤਾਂ ਜੀ ਬੇਟੇ ਦਾ ਦੋਸਤ ਹੈ ਜੀ।
ਅੱਛਾ।
ਉਹਨੂੰ ਵੀ ਲੱਗਿਆ ਜੀ, ਉਹਦਾ ਵੀ ਬਚਾਅ ਹੋ ਗਿਆ ਜੀ।
ਲੁਧਿਆਣਾ ਦੇ ਥਾਣਾ ਡੇਹਲੋਂ ਦੀ ਪੁਲਿਸ ਨੇ ਸਾਜ਼ਿਸ਼ ਨਾਲ ਜ਼ਮੀਨ ਦਾ ਸੌਦਾ ਕਰਕੇ 50 ਲੱਖ ਰੁਪਏ ਦੀ ਠੱਗੀ ਕਰਨ ਵਾਲੇ 4 ਮੁਲਜ਼ਮਾਂ ਦੇ ਖਿਲਾਫ ਕੇਸ ਕੀਤਾ ਦਰਜ। ਪੰਜਾਬ ਦੇ ਗੜ੍ਹਸ਼ੰਕਰ ਨੇੜੇ ਪਿੰਡ ਕੋਕੋਵਾਲ ਮਜ਼ਾਰੀ ਦੇ ਵਿੱਚ ਕਾਰ ਅਤੇ ਕੈਂਟਰ ਦੀ ਹੋਈ ਟੱਕਰ, 3 ਵਿਅਕਤੀਆਂ ਦੀ ਹੋਈ ਮੌਤ ਜਦਕਿ 2 ਹੋਏ ਜ਼ਖਮੀ। ਫਾਜ਼ਿਲਕਾ ਫਿਰੋਜ਼ਪੁਰ ਰੋਡ ਤੇ ਸੈਰ ਕਰ ਰਹੇ 22 ਸਾਲ ਦੇ ਨੌਜਵਾਨ ਨੂੰ ਤੇਜ਼ ਰਫ਼ਤਾਰ ਵਹੀਕਲ ਨੇ ਮਾਰੀ ਟੱਕਰ, ਨੌਜਵਾਨ ਦੀ ਹੋਈ ਮੌਤ। ਪੰਜਾਬ ਦੇ ਵਿੱਚ ਵੱਧ ਸਕਦੀ ਹੈ ਆਉਣ ਵਾਲੇ ਦਿਨਾਂ ਦੇ ਵਿੱਚ ਠੰਡ। ਮੌਸਮ ਵਿਭਾਗ ਦੇ ਮੁਤਾਬਿਕ ਅਗਲੇ ਇੱਕ ਹਫ਼ਤੇ ਤੱਕ ਤਾਪਮਾਨ ਦੇ ਵਿੱਚ ਆ ਸਕਦੀ ਹੈ 2 ਤੋਂ 3 ਡਿਗਰੀ ਸੈਲਸੀਅਸ ਤੱਕ ਗਿਰਾਵਟ। ਸੋ ਐਸੀ ਪੰਜਾਬ ਦੀਆਂ ਕੁਝ ਵੱਡੀਆਂ ਖਬਰਾਂ। ਤਾਜ਼ਾ ਤੇ ਹੋਰ ਜਾਣਕਾਰੀ ਲਈ ਜੁੜੇ ਰਹੋ jagbani ਟੀਵੀ ਦੇ ਨਾਲ। ਸਾਨੂੰ ਦਿਓ ਇਜਾਜ਼ਤ, ਸਤਿ ਸ਼੍ਰੀ ਅਕਾਲ।